ਅੰਮ੍ਰਿਤਸਰ ਰਣਜੀਤ ਐਵਨਿਊ ਦੁਸਹਿਰਾ ਗਰਾਊਂਡ ਨੇੜੇ ਬਣੇ ਸ਼ਾਪਿੰਗ ਮਾਲ ਕੰਪਲੈਕਸ ਵਿੱਚ ਗੰਦਗੀ ਦੀ ਭਰਮਾਰ ਹੈ ਅਤੇ ਸੀਵਰੇਜ ਜਾਮ ਹੋਣ ਕਾਰਨ ਬਦਬੂ ਭਰਿਆ ਮਾਹੌਲ ਹੈ। ਸੀਵਰੇਜ ਦਾ ਗੰਦਾ ਪਾਣੀ ਸ਼ਾਪਿੰਗ ਕੰਪਲੈਕਸ ਵਿੱਚ ਖੜਾ ਹੈ, ਜਿਸ ਨਾਲ ਉੱਥੋਂ ਖਰੀਦਦਾਰੀ ਕਰਨ ਆ ਰਹੇ ਲੋਕਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਜਿਹੜੇ ਲੋਕ ਉੱਥੇ ਕੰਮ ਕਰ ਰਹੇ ਹਨ। ਗੱਲਬਾਤ ਕਰਦਿਆਂ ਹੋਇਆਂ ਉਹਨਾਂ ਆਖਿਆ ਕਿ ਕਈ ਵਾਰ ਨਗਰ ਨਿਗਮ ਪ੍ਰਸ਼ਾਸਨ ਨੂੰ ਇਸ ਬਾਰੇ ਗੁਹਾਰ ਲਗਾਈ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਆਖਿਆ ਕਿ ਜਲਦ ਹੀ ਸੀਵਰੇਜ ਦੇ ਜਾਮ ਨੂੰ ਠੀਕ ਕੀਤਾ ਜਾਵੇ ਤਾਂ ਜੋ ਉਹਨਾਂ ਨੂੰ ਗੰਦਗੀ ਭਰੇ ਮਾਹੌਲ ਤੋਂ ਨਿਜਾਤ ਮਿਲ ਸਕੇ।
ਅੰਮ੍ਰਿਤਸਰ ਰਣਜੀਤ ਐਵਨਿਊ ਦੁਸਹਿਰਾ ਗਰਾਊਂਡ ਲਾਗੇ ਜਿਹੜੀ ਮਾਰਕੀਟ ਨਵੀਂ ਬਣੀ ਹੈ, ਉੱਥੇ ਅਸੀਂ ਖੜ੍ਹੇ ਹਾਂ ਤੇ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇਸ ਬਾਰੇ ਤਸਵੀਰਾਂ ਜੋ ਸਾਂਝੀ ਕਰਦੇ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਹਨ, ਖਾਣ ਪੀਣ ਦੀਆਂ ਦੁਕਾਨਾਂ ਹਨ, ਪਰ ਇੱਥੇ ਜਿਹੜੀ ਸੀਵਰੇਜ ਪ੍ਰਣਾਲੀ ਹੈ ਉਹ ਕਾਫੀ ਖਸਤਾ ਹਾਲਤ ਵਿੱਚ ਹੈ ਅਤੇ ਜਿਹੜਾ ਪਾਣੀ ਸੀਵਰੇਜ ਹੈ ਉਹ ਸੜਕਾਂ ਉੱਪਰ ਖੜ੍ਹਾ ਹੈ। ਇੱਥੋਂ ਜਿਹੜੇ ਲੰਘਣ ਵਾਲੇ ਲੋਕ ਆ, ਉਹ ਤਾਂ ਪਰੇਸ਼ਾਨ ਹੋ ਹੀ ਰਹੇ ਨੇ, ਪਰ ਜਿੱਥੇ ਇੱਥੇ ਲਾਗੇ ਖਾਣ ਪੀਣ ਵਾਲੀਆਂ ਦੁਕਾਨਾਂ ਹਨ, ਬਦਬੂ ਭਰੇ ਮਾਹੌਲ ਨਾਲ ਉੱਥੇ ਉਹਨਾਂ ਨੂੰ ਗੰਦਗੀ ਭਰੀ ਇੱਥੇ ਹਵਾ ਵੀ ਮਿਲਦੀ ਹੈ ਅਤੇ ਖਾਣ ਪੀਣ ਨਾਲ ਜਿੱਥੇ ਲੋਕ ਵੱਡੀ ਗਿਣਤੀ ਖਾਣ ਪੀਣ ਆਉਂਦੇ ਹਨ, ਉੱਥੇ ਹੀ ਮੱਛਰ ਦੀ ਭਰਮਾਰ ਵੀ ਪੈ ਰਹੀ ਹੈ ਅਤੇ ਗੰਦਗੀ ਭਰਿਆ ਮਾਹੌਲ ਹੈ। ਇੱਥੋਂ ਦੇ ਜਿਹੜੇ ਦੁਕਾਨਦਾਰ ਹਨ, ਇੱਥੇ ਕੰਮ ਕਰਨ ਵਾਲੇ ਕਾਰੋਬਾਰੀ ਹਨ, ਉਹ ਵੀ ਸਾਡੇ ਨਾਲ ਮੌਜੂਦ ਹਨ। ਗੱਲਬਾਤ ਕਰਦੇ ਹਾਂ ਕਿ ਇਹ ਪਾਣੀ ਕਦੋਂ ਦਾ ਖੜ੍ਹਾ ਹੈ ਸੀਵਰੇਜ ਦਾ ਅਤੇ ਉਹਨਾਂ ਨੂੰ ਕੀ ਸਮੱਸਿਆ ਆ ਰਹੀ ਹੈ ਜੀ। ਬਿਲਕੁਲ ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ, ਕਦੋਂ ਦਾ ਇਹ ਪਾਣੀ ਇੱਥੇ ਖੜ੍ਹਾ ਤੇ ਕੀ ਸਮੱਸਿਆ ਆ ਰਹੀ ਹੈ ਹੁਣ ਇਹਦੇ ਨਾਲ?
ਇਹ ਜੀ ਤਕਰੀਬਨ ਮਹੀਨੇ ਤੋਂ ਉੱਪਰ ਹੀ ਹੋ ਗਿਆ ਹੈ ਤੇ ਇਹ ਪਾਣੀ ਇਸ ਤਰ੍ਹਾਂ ਹੀ ਚੱਲਦਾ ਆ। ਸੀਵਰੇਜ ਜਿਹੜਾ ਉਹ ਬਲੌਕ ਹੋਇਆ, ਕੰਪਲੇਂਟ ਵੀ ਕੀਤੀ ਕਈ ਵਾਰੀ, ਉਹ ਆਉਂਦੇ ਵੀ ਰਹੇ ਆ, ਪਰ ਫਿਰ ਵੀ ਇਹ ਸਹੀ ਨਹੀਂ ਹੋਇਆ।
ਲੱਗਦਾ ਨਹੀਂ ਜਿਹੜਾ ਬਦਬੂ ਭਰਿਆ ਮਾਹੌਲ ਇੱਥੇ ਤੇ ਖੜ੍ਹੇ ਹੋਣਾ ਬੜਾ ਮੁਸ਼ਕਲ ਹੋਇਆ ਪਿਆ ਜੀ?
ਉਹ ਤਾਂ ਹੈ ਹੀ ਆ ਜੀ, ਬਦਬੂ ਬਹੁਤ ਆ ਰਹੀ ਹੈ, ਬੈਠਾ ਨਹੀਂ ਜਾਂਦਾ, ਲੰਘਿਆ ਨਹੀਂ ਜਾਂਦਾ। ਇੱਧਰ ਉਹ ਮੇਲਾ ਲੱਗ ਰਿਹਾ ਹੈ, ਉਧਰ ਵੀ ਲੋਕ ਆਉਣੇ ਆ, ਪਰ ਉਹ ਇਹ ਦੇਖ ਕੇ ਤੇ ਬਹੁਤ ਬਹੁਤ ਬੁਰਾ ਲੱਗ ਰਿਹਾ ਜੀ।
ਲੱਗਦਾ ਨਹੀਂ ਏਡੀ ਏਡੀ ਵੱਡੀਆਂ ਦੁਕਾਨਾਂ ਖਰੀਦੀਆਂ, ਏਡੇ ਏਡੇ ਪੈਸੇ ਲਗਾਏ ਆ ਤੇ ਜਿਹੜਾ ਮਾਹੌਲ ਦੇਖਿਆ ਨਾ, ਗੰਦਗੀ ਭਰਿਆ ਮਾਹੌਲ ਇੱਥੇ ਜੀ।
ਹਾਂਜੀ, ਉਹ ਤਾਂ ਹੈ ਹੀ ਆ ਜੀ, ਕਸਟਮਰ ਆਉਂਦੇ ਆ, ਬਦਬੂ ਦੇਖ ਕੇ ਮੁੜ ਜਾਂਦੇ ਆ ਵੀ ਬਦਬੂ ਕਿਤਨੀ ਆ ਰਹੀ ਆ। ਚਾਰ ਚੁਫੇਰੇ ਇੱਧਰ ਸਾਈਡ ਨੂੰ ਅੱਗੇ ਤੱਕ ਜਾਂਦਾ, ਸਾਰੀ ਮਾਰਕੀਟ ਤੇ ਅਗਲੇ ਪਾਸੇ ਹੈ ਸਾਰਾ, ਫਰੰਟ ਤੇ ਵੀ ਆ, ਬੈਕ ਤੇ ਵੀ ਸਾਰੇ ਆ ਰਿਹਾ, ਉਧਰ ਨੂੰ ਵੀ ਜਾ ਰਿਹਾ ਪਾਣੀ, ਪਰ ਉਹ ਠੀਕ ਨਹੀਂ ਹੋਇਆ ਅਜੇ ਤੱਕ ਕੋਈ।
ਹੋਣਾ ਕੀ ਚਾਹੀਦਾ ਜੀ?
ਨਹੀਂ, ਇਹ ਤਾਂ ਕਾਰਪੋਰੇਸ਼ਨ ਨੂੰ ਚਾਹੀਦਾ ਆ ਕੇ ਕਰਨਾ। ਇੱਕ ਦੋ ਵਾਰੀ ਕੀਤਾ ਵੀ ਉਹਨਾਂ ਨੇ, ਪਰ ਪਤਾ ਨਹੀਂ ਕੀ ਡਿਫੈਕਟ ਇਹਦੇ ਵਿੱਚ ਆ, ਪਾਣੀ ਚੱਲਦਾ ਹੀ ਨਹੀਂਗਾ।
ਜੀ, ਕਾਰੋਬਾਰੀਆਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਸੀਵਰੇਜ ਜਾਮ ਹੈ। ਉਹਨਾਂ ਨੇ ਆਖਿਆ ਕਈ ਵਾਰ ਨਗਰ ਨਿਗਮ ਨੂੰ ਇਸ ਬਾਰੇ ਕੰਪਲੇਂਟਾਂ ਵੀ ਕੀਤੀਆਂ ਹਨ, ਪਰ ਅਧਿਕਾਰੀ ਆਉਂਦੇ ਹਨ ਅਤੇ ਖਾਨਾ ਪੂਰਤੀ ਕਰਕੇ ਇੱਥੋਂ ਚਲੇ ਜਾਂਦੇ ਹਨ। ਉਹਨਾਂ ਨੇ ਆਖਿਆ ਕਿ ਜਲਦ ਤੋਂ ਜਲਦ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜਿਹੜਾ ਇੱਥੇ ਗੰਦਗੀ ਭਰਿਆ ਮਾਹੌਲ ਹੈ ਉਸ ਤੋਂ ਉਹਨਾਂ ਨੂੰ ਨਿਜਾਤ ਦਿਵਾਉਣੀ ਚਾਹੀਦੀ ਹੈ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।